ਅੰਮ੍ਰਿਤਸਰ ਦੀ ਧਰਤੀ, ਦਰਬਾਰ ਸਾਹਿਬ ਦਾ ਅਸਥਾਨ, ਸਰੋਵਰ ਦੀ ਉਸ ਵੇਲੇ ਪਰਿਕਰਮਾ ਦੀ ਸੇਵਾ ਚੱਲ ਰਹੀ ਹੈ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਉਸ ਵੇਲੇ ਸੇਵਾ ਕਰਵਾ ਰਹੇ ਨੇ। ਇੱਕ ਗਰੀਬ ਜੇ ਘਰ ਦੇ ਵਿੱਚੋਂ ਉੱਠਿਆ, ਜਿਹਲਮ ਦੇ ਇਲਾਕੇ ਵਿੱਚੋਂ, ਮਾਂ ਨੇ ਉਹਨੂੰ ਘੁੰਗਣੀਆਂ ਬਣਾ ਕੇ ਤਿਆਰ ਕਰਕੇ ਦਿੱਤੀਆਂ। ਸੁਣਿਓ ਹੁਣ ਇਤਿਹਾਸ ਦੀ ਘਟਨਾ। ਜਿਹਲਮ ਦੇ ਇਲਾਕੇ ਵਿੱਚੋਂ ਉਹ ਉੱਠ ਕੇ ਆਇਆ ਬੱਚਾ। ਜਦੋਂ ਉੱਠ ਕੇ ਆਇਆ ਤੇ ਉਹ ਮਾਂ ਨੇ ਉਹਨੂੰ ਕਿਹਾ, ਪੁੱਤ ਆਹ ਘੁੰਗਣੀਆਂ ਮੈਂ ਉਬਾਲ ਦਿੱਤੀਆਂ ਨੇ, ਇਹਨੂੰ ਲੈ ਜਾ ਤੇ ਕਿਤੇ ਨਾ ਕਿਤੇ ਵੇਚ ਕੇ ਆ। ਤੇ ਮਾਂ ਨੂੰ ਪੁੱਛਿਆ, ਕਹਿੰਦਾ ਮਾਂ ਮੈਂ ਕਿੱਥੇ ਜਾ ਕੇ ਵੇਚਾਂ? ਮਾਂ ਕਹਿੰਦੀ ਤੂੰ ਇੰਜ ਕਰ, ਅੰਮ੍ਰਿਤਸਰ ਦੀ ਧਰਤੀ ਤੇ ਚਲੇ ਜਾ, ਗੁਰੂ ਰਾਮਦਾਸ ਜੀ ਦਾ ਘਰ ਦੇ ਵਿੱਚ ਉੱਥੇ ਪਰਿਕਰਮਾ ਦੀ ਸੇਵਾ, ਉੱਥੇ ਸਰੋਵਰ ਦੀ ਸੇਵਾ ਚੱਲ ਰਹੀ ਹੈ, ਉੱਥੇ ਤੂੰ ਜਾ ਕੇ ਆਪਣੀਆਂ ਘੁੰਗਣੀਆਂ ਨੂੰ ਤੂੰ ਜਾ ਕੇ ਉੱਥੇ ਵੇਚ ਸਕਦਾ ਹੈ। ਮਾਂ ਦੇ ਕੋਲੋਂ ਲਈ ਆਗਿਆ ਉਸਨੇ, ਤੁਰ ਪਿਆ ਜਿਹਲਮ ਦੇ ਇਲਾਕੇ ਦੇ ਵਿੱਚੋਂ ਤੇ ਉਹ ਪਹੁੰਚ ਗਿਆ ਅੰਮ੍ਰਿਤਸਰ ਦੀ ਧਰਤੀ ਤੇ। ਪਰਿਕਰਮਾ ਦੀ ਸੇਵਾ ਚੱਲ ਰਹੀ ਹੈ, ਜੇ ਡਿਉਢੀ ਕੁਛ ਨਹੀਂ ਬਣੀ, ਕੱਲਾ ਸਰੋਵਰ ਦੀ ਨਿਰਮਾਣ ਹੋ ਰਿਹਾ ਏ। ਇੱਕ ਜਗ੍ਹਾ ਜੀ ਉਹਨੇ ਵੇਖੀ ਤੇ ਇੱਕ ਜਗ੍ਹਾ ਦੇ ਉੱਤੇ ਉਹਨੇ ਆਪਣੀ ਥੋੜਾ ਜਿਹਾ ਕੱਪੜਾ ਵਿਛਾਇਆ ਤੇ ਘੁੰਗਣੀਆਂ ਵੇਚਣੀਆਂ ਉਹਨੇ ਸ਼ੁਰੂ ਕਰ ਦਿੱਤੀਆਂ। ਕੋਈ ਲੰਘਿਆ, ਉਹਨੇ ਘੁੰਗਣੀਆਂ ਲੈ ਲਈਆਂ, ਕੁਝ ਦੇ ਦਿੱਤਾ ਉਹਨੇ, ਇੱਕ ਆਨੇ ਦੋ ਆਨੇ। ਘੁੰਗਣੀਆਂ ਵੇਚਣੀਆਂ ਜਾਰੀ ਰੱਖੀਆਂ ਉਹਨੇ। ਸ਼ਾਮਾਂ ਪਈਆਂ ਤੇ ਘੁੰਗਣੀਆਂ ਸਾਰੀਆਂ ਹੀ ਵਿਕ ਗਈਆਂ। ਗੁਰੂ ਰਾਮਦਾਸ ਜੀ ਉਧਰ ਦੀ ਲੰਘੇ, ਉਹਨਾਂ ਨੇ ਕਿਹਾ ਬਈ ਪੁੱਤਰਾ ਘੁੰਗਣੀਆਂ ਸਾਰੀਆਂ ਵੇਚ ਦਿੱਤੀਆਂ, ਕਿੰਨੀ ਕੁ ਵਟਕ ਹੋਈ, ਕਿੰਨੀ ਕੁ ਕਮਾਈ ਕੀਤੀ? ਉਹਨੇ ਨਾ ਆਪਣੀ ਝੋਲੀ ਦੇ ਵਿੱਚ ਜਿੰਨੀ ਕੁ ਹੈਗੀ ਸੀ ਵਟਕ ਕੱਢ ਕੇ ਅੱਗੇ ਰੱਖ ਦਿੱਤੀ। ਗੁਰੂ ਰਾਮਦਾਸ ਜੀ ਇੰਨੀ ਕੁ ਵਟਕ ਮੈਂ ਅੱਜ ਪ੍ਰਾਪਤ ਕੀਤੀ ਹੈ। ਤੇ ਗੁਰੂ ਰਾਮਦਾਸ ਜੀ ਕਹਿੰਦੇ ਜੇ ਤੈਨੂੰ ਕਹੀਏ ਕਿ ਲੰਗਰ ਚ ਪਾ ਦੇ, ਸਾਰੀ ਪਾ ਦੇਂਗਾ? ਤੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੁਕਮ ਮੰਨ ਕੇ ਕਹਿੰਦਾ ਜੀ, ਕਹਿੰਦਾ ਸੱਤ ਬਚਨ ਜੀ ਮੈਂ ਪਾ ਦਿੰਨਾ। ਸੁਣਿਓ, ਕਹਿੰਦਾ ਜੀ ਮੈਂ ਪਾ ਦਿੰਨਾ। ਕਹਿੰਦਾ ਜੀ ਪਾਇਆ। ਪਾਤਸ਼ਾਹ ਕਹਿੰਦੇ ਜਾ ਪਾ ਕੇ ਆ। ਪਹਿਲੇ ਦਿਨ ਕਮਾਈ ਕੀਤੀ, ਜਿੰਨੀ ਵਟਕ ਹੋਈ ਤੇ ਸਾਰੀ ਦੀ ਸਾਰੀ ਲੰਗਰ ਚ ਪਾਤੀ। ਦੂਜਾ ਦਿਨ ਫਿਰ ਆਇਆ, ਦੂਜੇ ਦਿਨ ਉਹਨੇ ਫਿਰ ਕਮਾਈ ਕੀਤੀ, ਘੁੰਗਣੀਆਂ ਵੇਚੀਆਂ, ਜਿੰਨੀ ਕੁ ਵਟਕ ਹੋਈ ਤੇ ਗੁਰੂ ਰਾਮਦਾਸ ਜੀ ਕਹਿੰਦੇ ਜਾ ਲੰਗਰ ਚ ਪਾਇਆ। ਦੂਜੇ ਦਿਨ ਵੀ ਲੰਗਰ ਚ ਪਾਇਆ। ਤੀਜਾ ਦਿਨ ਫਿਰ ਗੁਰੂ ਰਾਮਦਾਸ ਜੀ ਆਏ, ਕਹਿੰਦੇ ਕਮਾਈ ਹੋ ਗਈ। ਉਹ ਫਿਰ ਉਹਨੂੰ ਇੱਕ ਵਾਰੀ ਤਾਂ ਉਹਨੂੰ ਹੱਥਾਂ ਪੈਰਾਂ ਦੀ ਪੈ ਗਈ, ਮੈਂ ਮੈਂ ਕਮਾਈ ਕਰਨ ਆਇਆ, ਮੇਰੀ ਸਾਰੀ ਕਮਾਈ ਲੰਗਰ ਚ ਪਾਈ ਤੁਰੇ ਜਾ ਰਹੇ ਨੇ, ਮੈਂ ਘਰੇ ਕੀ ਲੈ ਕੇ ਜਾਵਾਂਗਾ? ਉਹਨੇ ਫਿਰ ਖਿਆਲ ਚ ਆਇਆ, ਉਹਨੇ ਉਹ ਕਹਿੰਦਾ ਚਲੋ ਜੀ ਮੈਂ ਗੁਰੂ ਰਾਮਦਾਸ ਜੀ ਦਾ ਹੁਕਮ ਮੰਨਦਾ ਏ, ਤੇ ਸਾਰੀ ਲੰਗਰ ਦੇ ਵਿੱਚ ਵਟਕ ਪਾ ਦਿੱਤੀ ਉਸਨੇ। ਪਹਿਲੇ ਦਿਨ ਵੀ ਪਾਤੀ, ਦੂਜੇ ਦਿਨ ਵੀ ਪਾਤੀ, ਤੀਜੇ ਦਿਨ ਵੀ ਪਾਤੀ ਤੇ ਪੰਜਵੇਂ ਦਿਨ ਤੱਕ ਪਾਉਂਦਾ ਰਿਹਾ। ਛੇਵਾਂ ਦਿਨ ਆਇਆ, ਫਿਰ ਉਹਨੇ ਆਪਣੀ ਸਾਰੀ ਵਟਕ ਜਿੰਨੀ ਕਮਾਈ ਕੀਤੀ ਉਸਨੇ, ਸਾਰੀ ਕਮਾਈ ਜਿੰਨੀ ਵੀ ਕੀਤੀ ਉਸਨੇ, ਤੇ ਉਹ ਕਹਿੰਦਾ ਜੀ ਆਪ ਹੀ ਹੁਣ ਚੱਲ ਕੇ ਤੇ ਗੁਰੂ ਰਾਮਦਾਸ ਜੀ ਕੋਲ ਗਿਆ। ਆਪ ਚੱਲ ਕੇ, ਪਹਿਲਾਂ ਗੁਰੂ ਰਾਮਦਾਸ ਜੀ ਚੱਲ ਕੇ ਆਏ ਸੀ, ਹੁਣ ਆਪ ਚੱਲ ਕੇ ਗੁਰੂ ਰਾਮਦਾਸ ਜੀ ਕੋਲ ਗਿਆ। ਗੁਰੂ ਰਾਮਦਾਸ ਜੀ, ਅੱਜ ਮੈਂ ਜਿੰਨੀ ਕੁ ਕਮਾਈ ਕੀਤੀ, ਅੱਜ ਸਾਰੀ ਦੀ ਸਾਰੀ ਮੈਂ ਇੱਥੇ ਤੁਹਾਡੇ ਲੰਗਰ 'ਚ ਪਾ ਦਿੰਨਾ ਹੈ। ਤੇ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਹਿੰਦੇ ਸੱਜਣਾ, ਅੱਜ ਮੈਂ ਤੁਹਾਡੇ ਕੋਲੋਂ ਵਟਕ ਨਹੀਂ ਲੈਣੀ, ਅੱਜ ਤੇਰੀ ਇਹ ਵਟਕ ਗੁਰੂ ਕੇ ਲੰਗਰ ਵਿੱਚ ਨਹੀਂ ਆਏਗੀ। ਕਹਿੰਦੇ ਜੀ ਕਿੱਥੇ ਜਾਏਗੀ? ਕਹਿੰਦੇ ਜਾਏਗੀ ਤੇਰੇ ਕੋਲ। ਜਿੰਨੀ ਤੂੰ ਪੰਜ ਦਿਨ ਤੱਕ ਤੇਰੀ ਵਟਕ, ਤੇਰੀ ਕਮਾਈ ਗੁਰੂ ਦੇ ਘਰ ਵਿੱਚ ਆਈ ਸੀ, ਅੱਜ ਗੁਰੂ ਰਾਮਦਾਸ ਜੀ ਦਾ ਘਰ ਇਦਾਂ ਦਾ ਏ, ਤੇਰੀ ਹੁਣ ਤੱਕ ਦੀ ਜਿੰਨੀ ਕਮਾਈ ਆਈ ਹੈ, ਇਹ ਦਸ ਗੁਣਾ ਵੱਧ ਕੇ ਤੇਰੀ ਝੋਲੀ ਦੇ ਵਿੱਚ ਅੱਜ ਪੈ ਜਾਏਗੀ। ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਅੱਜ ਦੀ ਸਾਰੀ ਵਟਕ ਵੀ ਵਾਪਸ ਕਰ ਦਿੱਤੀ। ਇਸ ਤੋਂ ਇਲਾਵਾ ਵੱਡੀ ਰਕਮ ਦੇ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣੇ ਘਰ ਵਿੱਚੋਂ ਉਸ ਸੋਮੇ ਦੀ ਝੋਲੀ ਵਿੱਚ ਰੱਖ ਦਿੱਤੀ। ਸੋਮੇ ਨੂੰ ਪੁੱਛਿਆ, ਕਹਿਣ ਲੱਗੇ, ਕਹਿੰਦੇ ਤੇਰੇ ਘਰ ਦੇ ਵਿੱਚ ਕਿੰਨੀ ਕੁ ਕਮਾਈ ਜਾਂਦੀ ਹੈ? ਕਹਿੰਦੇ ਕੋਈ ਕਮਾਈ ਨਹੀਂ, ਗਰੀਬ ਆ, ਮੇਰੇ ਘਰ ਵਿੱਚ ਕੋਈ ਕਮਾਈ ਨਹੀਂ ਜਾਂਦੀ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਅੱਜ ਤੋਂ ਬਾਅਦ ਤੇਰੇ ਘਰ ਦੀ ਕਮਾਈ ਕਦੇ ਖਤਮ ਨਹੀਂ ਹੋਏਗੀ। ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਜਿਹੜਾ ਆਪਣੇ ਕੋਲੋਂ ਦਿੰਦਾ ਰਿਹਾ ਸੀ ਗੁਰੂ ਦੇ ਘਰ ਵਿੱਚ, ਜਦੋਂ ਗੁਰੂ ਦਾ ਘਰ ਦੇਣ ਤੇ ਆਉਂਦਾ ਹੈ ਨਾ, ਸਾਡੇ ਕੋਲੋਂ ਰਕਮ ਸੰਭਾਲੀ ਨਹੀਂ ਜਾਂਦੀ ਫਿਰ।